NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਬਸੰਤ ਐਵੇਨਿਊ ਦੁਗਰੀ ਵਿਖੇ ਯੂਨੀਅਨ ਸੁਪਰ ਸਪੈਸ਼ਲਿਟੀ ਹਸਪੀਟਲ ਨੇ ਇੱਕ ਪੂਰੀ ਤਰ੍ਹਾਂ ਕੱਟੇ ਹੋਏ ਹੱਥ ਦੇ ਸਫਲ ਪੁਨਰ ਇੰਪਲਾਂਟੇਸ਼ਨ ਨਾਲ ਡਾਕਟਰੀ ਪੇਸ਼ੇ ਵਿੱਚ ਇੱਕ ਵੱਡੀ ਪ੍ਰਾਪਤੀ ਦਾ ਮਾਣ ਹਾਸਲ ਕੀਤਾ ਹੈ। ਮੈਡੀਕਲ ਖੇਤਰ ਵਿੱਚ ਗੁੰਝਲਦਾਰ ਅਤੇ ਪੁਨਰ ਨਿਰਮਾਣ ਸਰਜਰੀ ਵਿੱਚ ਇੱਕ ਮਹੱਤਵਪੂਰਨ ਕਦਮ ਹੈ। ਇਹ ਇੱਕ ਚੁਣੌਤੀਪੂਰਨ ਕੇਸ, ਸਰਜੀਕਲ ਪਹੁੰਚ ਅਤੇ ਬਹੁ ਅਨੁਸ਼ਾਸਨੀ ਟੀਮ ਵਰਕ ਦਾ ਨਤੀਜਾ ਸੀ, ਜਿਸ ਨੇ ਇਸ ਮਰੀਜ਼ ਦੇ ਜੀਵਨ ਨੂੰ ਮੁੜ ਵਾਪਸ ਲੀਹ ਤੇ ਲੈ ਕੇ ਆਉਣ ਨੂੰ ਸੰਭਵ ਬਣਾਇਆ। ਇਹ ਸਰਜਰੀ ਡਾਕਟਰ ਅਭਿਨਵ ਸਚਦੇਵਾ, ਕੰਸਲਟੈਂਟ ਪਲਾਸਟਿਕ ਅਤੇ ਰੀਕੰਸਟਰਕਟਿਵ ਸਰਜਨ ਅਤੇ ਹਸਪਤਾਲ ਦੀ ਆਈਸੀਯੂ ਅਤੇ ਟਰੋਮਾ ਟੀਮ ਡੀ ਕ੍ਰਿਸ਼ਨ ਜੈਨ, ਕ੍ਰਿਟੀਕਲ ਕੇਅਰ ਸਪੈਸ਼ਲਿਸਟ ਦੀ ਨਿਗਰਾਨੀ ਹੇਠ ਕੀਤੀ ਗਈ। ਮਰੀਜ਼, ਜਿਸ ਦਾ ਇੱਕ ਉਦਯੋਗਿਕ ਹਾਦਸੇ ਵਿੱਚ ਹੱਥ ਕੱਟਣ ਦਾ ਦਰਦਨਾਕ ਹਾਦਸਾ ਹੋਇਆ ਸੀ, ਉਸ ਦੀ ਐਮਰਜੈਂਸੀ ਮਾਈਕਰੋਵਸਕੂਲਰ ਰੀਪਲਾਂਟੇਸ਼ਨ ਹੋਇਆ ਅਤੇ ਹੁਣ ਉਹ ਠੀਕ ਹੋਣ ਦੇ ਰਾਹ ਤੇ ਹੈ ਅਤੇ ਮੁੜ ਆਪਣੀ ਰੋਜ਼ਾਨਾ ਜ਼ਿੰਦਗੀ ਦੇ ਕੰਮਕਾਜ ਵੱਲ ਵਧ ਰਿਹਾ ਹੈ। ਇਹ ਮਾਮਲਾ emergency trauma care, micro surgery ਅਤੇ ਕ੍ਰਿਟੀਕਲ ਕੇਅਰ ਪ੍ਰਬੰਧਨ ਲਈ ਉੱਤਮਤਾ ਕੇਂਦਰ ਵਜੋਂ ਯੂਨੀਅਨ ਸੁਪਰ ਸਪੈਸ਼ਲਿਟੀ ਹਸਪਤਾਲ ਦੀ ਵੱਧਦੀ ਸ਼ਾਖ ਨੂੰ ਦਰਸਾਉਂਦਾ ਹੈ।